ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ ਪਿਓਰ ਮਸਲੀਨ ਦੇ ਵਿੱਚ ਬੜੇ ਪਿਆਰੇ ਵਰਕ ਦੇ ਵਿੱਚ ਸੂਟ ਲੈ ਕੇ ਆਏ ਆ ਤੇ ਸਾਰੇ ਸੂਟਾਂ ਦੇ ਨਾਲ ਤਿੰਨ ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਰਹੂਗੀ। ਜਿਵੇਂ ਢਾਈ ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ, ਢਾਈ ਮੀਟਰ ਦੀ ਫੁੱਲ ਲੈਂਥ ਦਾ ਦੁਪੱਟਾ ਰਹੂਗਾ ਤੇ ਤਿੰਨ ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਦੇ ਨਾਲ ਰਹਿਣਗੇ ਸੂਟ। ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇੱਕ ਇੱਕ ਚਾਰ ਛੇ ਪੰਜ ਅੱਠ ਅੱਸੀ ਅੱਠ ਜ਼ੀਰੋ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਜਿਹੜੇ ਕੋਰੀਅਰ ਚਾਰਜਿਸ ਹੋਣਗੇ, ਉਹ ਤੁਸੀਂ ਪੇ ਕਰਨੇ ਹੁੰਦੇ ਆ ਅਲੱਗ ਤੋਂ ਆਪਣੇ ਐਡਰੈਸ ਦੇ ਅਕੋਰਡਿੰਗ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਲੀਜ਼ ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆਉਣਾ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ ਹੈ। Rajpura ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ। ਜਦੋਂ ਸੂਟ ਦੀ ਬੁਕਿੰਗ ਤੁਸੀਂ ਆਨਲਾਈਨ ਕਰਾਉਂਗੇ ਤਾਂ ਪੇਮੈਂਟ ਵੀ ਆਨਲਾਈਨ ਹੀ ਕਰਾਉਣੀ ਪੈਣੀ ਹੈ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਸੋਹਣਾ ਅਨੀਅਨ ਪਿੰਕ ਕਲਰ ਦੇ ਵਿੱਚ ਹੈ। ਪਿਓਰ ਮਸਲੀਨ ਦੇ ਵਿੱਚ ਸ਼ਰਟ ਦਾ ਫੈਬਰਿਕ ਹੈ, ਪਿਓਰ ਮਸਲੀਨ ਦੀ ਉਹ ਬਾਟਮ ਹੋਊਗੀ। ਬੜਾ ਸੋਹਣਾ ਸੈਲਫ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸ਼ਰਟ, ਤੇ ਘੇਰੇ ਤੇ ਰਹੂਗਾ ਵਰਕ। ਇਹ ਸਾਰਾ ਹੈਂਡ ਵਰਕ ਹੋਇਆ ਘੇਰੇ ਤੇ, ਹੱਥ ਦਾ ਕੰਮ ਹੈ। ਇਹ ਲੁੱਕ ਦੇ ਵਿੱਚ ਆ ਜਾਣਾ, ਇਹ ਲੁੱਕ ਦੇ ਵਿੱਚ ਆ ਜਾਣਾ। ਇਹ ਸ਼ਰਟ ਦਾ ਫਰੰਟ ਆ ਜਾਣਾ, ਐਵੇਂ ਪ੍ਰਿੰਟਡ ਬਾਜੂ ਤੇ ਆ ਜਾਣਾ ਹੀ ਪ੍ਰਿੰਟਿੰਗ, ਤੇ ਇਹ ਬੈਕ ਪੱਲੇ ਤੇ ਆ ਜਾਣੀ ਪ੍ਰਿੰਟਿੰਗ। ਤੇ ਪਿਓਰ ਮਸਲੀਨ ਦੀ ਤਿੰਨ ਮੀਟਰ ਦੀ ਬਾਟਮ ਰਹੂਗੀ ਨਾਲ, ਸੇਮ ਕਲਰ ਦੇ ਵਿੱਚ ਤਿੰਨ ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਰਹੂਗੀ ਤੇ ਪਿਓਰ ਮਸਲੀਨ ਦਾ ਹੀ ਦੁਪੱਟਾ ਰਹਿਣਾ ਪੂਰਾ ਢਾਈ ਮੀਟਰ ਦਾ। ਫੁੱਲ ਲੈਂਥ ਦੇ ਵਿੱਚ ਹੋਊਗਾ। ਦੁਪੱਟੇ ਦੀ ਚੌੜਾਈ ਲੰਬਾਈ ਤੁਸੀਂ ਦੇਖ ਸਕਦੇ ਹੋ, ਫੁੱਲ ਲੈਂਥ ਦੇ ਵਿੱਚ ਦੁਪੱਟਾ ਬਹੁਤ ਪਿਆਰਾ। ਤੇ ਬਾਈ ਸੌ ਪ੍ਰਾਈਸ ਹੈ ਜੀ, ਬਾਈ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਆਪਣਾ ਇਹ ਲੁੱਕ ਦੇ ਵਿੱਚ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ ਬਾਈ ਸੌ ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਨੈਕਸਟ ਆਪਣੇ ਕੋਲ ਗ੍ਰੇ ਕਲਰ, ਸੇਮ ਦੇ ਵਿੱਚ ਹੀ ਹੈ, ਗ੍ਰੇ ਕਲਰ ਦੇ ਵਿੱਚ।
ਇਹ ਲੁੱਕ ਆ ਜਾਣੀ ਹੈ। Pure ਮਸਲੀਨ ਦੇ ਵਿੱਚ ਹੀ ਬੜੀ ਸੋਹਣੀ ਸੈਲਫ ਦੇ ਵਿੱਚ ਸ਼ਰਟ ਹੈ ਤੇ ਘੇਰੇ ਤੇ ਸਾਰਾ ਹੈਂਡ ਵਰਕ ਹੈ, ਘੇਰੇ ਤੇ ਸਾਰਾ ਹੱਥ ਦਾ ਕੰਮ ਹੋਇਆ। ਦੇਖੋ, ਬਹੁਤ ਪਿਆਰਾ ਵਰਕ ਹੈ। ਜਿਵੇਂ ਮਰਜ਼ੀ ਕਿਸੇ ਫੰਕਸ਼ਨ ਤੇ ਵੀ ਆਪਾਂ ਵੀਅਰ ਕਰ ਸਕਦੇ ਹਾਂ। ਜਿਨ੍ਹਾਂ ਨੂੰ ਜ਼ਿਆਦਾ ਵਰਕ ਨਹੀਂ ਪਸੰਦ, ਸਿੱਪੀ ਸਿਤਾਰੇ ਜ਼ਿਆਦਾ ਨਹੀਂ ਪਸੰਦ, ਤਾਂ ਐਵੇਂ ਦੇ ਸੂਟ ਵਧੀਆ ਰਹਿੰਦੇ ਵੀਅਰ ਕੀਤੇ ਹੋਏ। ਤੇ ਨਾਲ ਰਹਿਣੀ ਹੈ ਤਿੰਨ ਮੀਟਰ ਦੀ ਬਾਟਮ ਹੈ ਤੇ ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ ਨਾਲ Pure ਮਸਲੀਨ ਦਾ ਹੀ। ਇਹ ਲੁੱਕ ਦੇ ਵਿੱਚ ਪੂਰੇ ਖੁੱਲੇ ਦੁਪੱਟੇ ਆ। ਬਾਈ ਸੌ ਪ੍ਰਾਈਸ ਦੇ ਨਾਲ, ਬਾਈ ਸੌ ਪ੍ਰਾਈਸ ਦੇ ਨਾਲ ਸੂਟ। ਸੇਮ ਦੇ ਵਿੱਚ ਹੈਗਾ ਨੈਕਸਟ ਮਹਿੰਦੀ ਕਲਰ, ਸੇਮ ਡਿਜ਼ਾਈਨ ਦੇ ਵਿੱਚ ਹੈ, ਮਹਿੰਦੀ ਕਲਰ ਹੈ। ਇਹ ਲੁੱਕ ਆ ਜਾਣੀ ਹੈ। ਬੜਾ ਸੋਹਣਾ ਰੰਗ ਹੈ ਇਹ ਵਾਲੇ ਸੂਟ ਦਾ ਵੀ। ਸੈਲਫ ਦੇ ਵਿੱਚ ਸ਼ਰਟ ਹੈ, ਘੇਰੇ ਤੇ ਸਾਰਾ ਇਹ ਹੈਂਡ ਵਰਕ ਕੀਤਾ ਹੋਇਆ। ਤਿੰਨ ਮੀਟਰ ਦੀ Pure ਮਸਲੀਨ ਦੀ ਬਾਟਮ ਹੈ। ਵੂਮਨ ਬ੍ਰਾਂਡ ਦੇ ਸੂਟ ਹੈ ਜੀ ਇਹ, ਤੇ ਢਾਈ ਮੀਟਰ ਦਾ ਦੁਪੱਟਾ ਰਹਿਣਾ ਫੁੱਲ ਲੈਂਥ ਦੇ ਵਿੱਚ। ਬੜਾ ਸੋਹਣਾ, ਹੁਣ ਅੱਗੇ ਮੌਸਮ ਦੇ ਵਿੱਚ ਇਹੀ ਸੂਟ ਸੋਹਣੇ ਲੱਗਣਗੇ। ਬਾਈ ਸੌ ਪ੍ਰਾਈਸ ਦੇ ਨਾਲ, ਬਾਈ ਸੌ ਪ੍ਰਾਈਸ ਦੇ ਨਾਲ ਇਹ ਮੈਂ ਤਿੰਨ ਸੂਟ ਇੱਕ ਡਿਜ਼ਾਈਨ 'ਚ ਤਿੰਨ ਕਲਰ ਦਿਖਾਏ ਆ। ਨੈਕਸਟ ਡਿਜ਼ਾਈਨ ਆ ਗਿਆ, ਬੜਾ ਸੋਹਣਾ ਪਿੰਕ ਕਲਰ ਦੇ ਵਿੱਚ ਸੂਟ ਸੂਟ ਹੈ ਜੀ। ਬਹੁਤ ਸੋਹਣਾ ਜਿਹਾ ਪਿੰਕ ਕਲਰ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਬਹੁਤ ਪਿਆਰੀ ਪ੍ਰਿੰਟਿੰਗ ਹੈ, ਸਾਰਾ ਹੈਂਡ ਵਰਕ ਤੁਸੀਂ ਦੇਖ ਸਕਦੇ ਹੋ, ਸਾਰਾ ਹੱਥ ਦਾ ਕੰਮ ਹੋਇਆ ਇਹ। ਦੇਖੋ, ਸਾਰਾ ਹੈਂਡ ਵਰਕ ਦੀ ਡਿਜ਼ਾਈਨਿੰਗ ਹੈ ਇਹ। Pure ਮਸਲੀਨ ਦੀ ਪਿੰਕ ਕਲਰ ਦੇ ਵਿੱਚ ਤਿੰਨ ਮੀਟਰ ਦੀ ਬਾਟਮ ਰਹੂਗੀ ਨਾਲ, ਤੇ ਨਾਲ Pure ਮਸਲੀਨ ਦਾ ਹੀ ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ, ਪੂਰਾ ਖੁੱਲਾ ਡੁੱਲਾ ਦੁਪੱਟਾ। ਇਹ ਲੁੱਕ ਦੇ ਵਿੱਚ ਆ ਬਾਈ ਸੌ ਪ੍ਰਾਈਸ ਦੇ ਨਾਲ, ਬਾਈ ਸੌ ਪ੍ਰਾਈਸ ਦੇ ਨਾਲ ਰਹਿਣਗੇ ਸੂਟ। ਤੇ ਨੈਕਸਟ ਆ ਗਿਆ ਡਾਰਕ ਗ੍ਰੇ ਬਲੂ ਕਲਰ ਹੈ। ਨੈਕਸਟ ਡਿਜ਼ਾਈਨ ਦੇਖੋ, ਕਿੰਨਾ ਪਿਆਰਾ ਪ੍ਰਿੰਟ ਹੈ, ਸਾਰਾ ਹੱਥ ਦਾ ਕੰਮ ਹੋਇਆ, ਹੈਂਡ ਵਰਕ ਹੋਇਆ ਸਾਰੀ ਸ਼ਰਟ ਤੇ। ਬਹੁਤ ਪਿਆਰਾ ਵਰਕ ਹੈ ਨੀਚੇ ਤੱਕ ਤੇ ਨਾਲ ਬੈਕ ਪ੍ਰਿੰਟਿੰਗ। ਇਹ ਬਾਜੂ ਆ ਜਾਣੀ ਹੈ। ਬੈਕ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਵਾਲੇ ਸੂਟ ਦੀ। ਇਹ ਬੈਕ ਤੇ ਆ ਜਾਣਾ, ਥੋੜਾ ਗਰਲਿਸ਼ ਸਟਾਈਲ ਦਾ ਸੂਟ ਹੈ। ਤਿੰਨ ਮੀਟਰ ਦੀ ਬਾਟਮ ਹੈ, ਨਾਲ ਜੋ ਮਰਜ਼ੀ ਤੁਸੀਂ ਸਲਵਾਰ ਬਣਾ ਲਓ, ਪਲਾਜ਼ੋ ਬਣਾ ਲਓ, ਉਹ ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਸਟਿਚ ਕਰਾਉਣਾ। ਤੇ ਨਾਲ Pure ਮਸਲੀਨ ਦਾ ਹੀ ਦੁਪੱਟਾ ਰਹਿਣਾ ਪੂਰੇ ਢਾਈ ਮੀਟਰ ਦਾ। ਇਹ ਲੁੱਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੇ ਨੈਕਸਟ ਆ ਗਿਆ ਇਹਦੇ ਵਿੱਚ ਸੇਮ ਡਿਜ਼ਾਈਨ ਦੇ ਵਿੱਚ ਬੜਾ ਸੋਹਣਾ ਕਾਫੀ ਜਿਹਾ ਕਲਰ ਹੈ। ਪਿਓਰ ਮਸਲੀਨ ਦਾ ਸੂਟ ਹੈ ਜੀ, ਵੂਮਨ ਬ੍ਰਾਂਡ ਦਾ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ, ਬਣ ਕੇ ਬੜੀ ਪਿਆਰੀ ਲੁੱਕ ਆਣੀ ਹੈ ਵਾਲੇ ਸੂਟ ਦੀ। ਸਾਰਾ ਹੈਂਡ ਵਰਕ ਹੋਇਆ ਤੇ ਨਾਲ ਪਿਓਰ ਮਸਲੀਨ ਦਾ ਇਹ ਲੁੱਕ ਦੇ ਵਿੱਚ ਦੁਪੱਟਾ ਆ ਜਾਣਾ। ਬਹੁਤ ਪਿਆਰਾ ਦੁਪੱਟਾ, ਸੂਟ ਬਹੁਤ ਸੋਹਣਾ ਹੈ। ਬਾਈ ਸੌ ਪ੍ਰਾਈਸ ਹੈ ਜੀ, ਬਾਈ ਸੌ ਪ੍ਰਾਈਸ ਦੇ ਨਾਲ ਰਹਿਣਾ ਸੂਟ। ਤੇ ਨੈਕਸਟ ਆ ਗਿਆ ਡਾਰਕ ਮੂੰਗੀਆ ਗ੍ਰੀਨ ਕਲਰ ਹੈ, ਸੇਮ ਡਿਜ਼ਾਈਨ ਦੇ ਵਿੱਚ। ਇਹ ਲੁੱਕ ਆ ਗਈ, ਬਹੁਤ ਪਿਆਰਾ ਵਰਕ। ਇਹ ਫਰੰਟ ਆ ਜਾਣਾ ਸਾਰਾ ਸ਼ਰਟ ਦਾ ਤੇ ਬੈਕ ਤੇ ਬੜੀ ਸੋਹਣੀ ਪ੍ਰਿੰਟਿੰਗ ਇਹ ਬੈਕ ਤੇ ਆ ਜਾਣੀ ਹੈ। ਤਿੰਨ ਮੀਟਰ ਦੀ ਪਿਓਰ ਮਸਲੀਨ ਦੀ ਨਾਲ ਬਾਟਮ ਰਹੂਗੀ ਤੇ ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ ਫੁੱਲ ਲੈਂਥ ਦਾ। ਇਹ ਲੁੱਕ ਦੇ ਵਿੱਚ ਆ ਜਾਣਾ। ਬਾਈ ਸੌ ਪ੍ਰਾਈਸ ਹੈ ਜੀ, ਬਾਈ ਸੌ ਪ੍ਰਾਈਸ ਦੇ ਨਾਲ ਇਹ ਸੂਟ ਤੁਹਾਨੂੰ ਮੈਂ ਦਿਖਾਇਆ। ਤੇ ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਬਲੈਕ ਕਲਰ ਦੇ ਵਿੱਚ ਹੈ, ਸਾਰਾ ਹੈਂਡ ਵਰਕ ਦੇ ਵਿੱਚ ਪਿਓਰ ਮਸਲੀਨ ਦਾ ਸੂਟ। ਇਹ ਵੂਮਨ ਬ੍ਰਾਂਡ ਦੇ ਹੀ ਸੂਟ ਹੈ ਜੀ, ਬੜੇ ਸੋਹਣੇ, ਕਿਤੇ ਵੀ ਆਪਾਂ ਫੰਕਸ਼ਨ ਤੇ ਵੀਅਰ ਕਰ ਸਕਦੇ ਹਾਂ ਨਾ ਸੂਟਾਂ ਨੂੰ। ਤਿੰਨ ਤਿੰਨ ਮੀਟਰ ਦੀਆਂ ਬਾਟਮਸ ਰਹਿਣਗੀਆਂ ਨਾਲ। ਇਹ ਆ ਜਾਣੀ ਹੈ ਲੁੱਕ, ਬਹੁਤ ਸੋਹਣਾ ਵਰਕ ਤੁਸੀਂ ਦੇਖ ਸਕਦੇ ਹੋ, ਉੱਪਰ ਵੀ ਸਾਰਾ ਇਹ ਹੈਂਡ ਵਰਕ ਕੀਤਾ ਹੋਇਆ। ਇਹ ਲੁੱਕ ਦੇ ਵਿੱਚ ਆ ਜਾਣਾ, ਨੀਚੇ ਘੇਰੇ ਤੱਕ ਬੜਾ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ। ਬਲੈਕ ਕਲਰ ਦੇ ਵਿੱਚ ਸੂਟ ਹੈ ਤੇ ਬੈਕ ਪੱਲੇ ਤੇ ਵੀ ਸੇਮ ਪ੍ਰਿੰਟਿੰਗ ਆ ਜਾਣੀ ਹੈ ਤੇ ਸਾਈਡ ਤੇ ਸਲੀਵਸ ਆ ਜਾਣੀ ਆ, ਐਵੇਂ ਸਲੀਵਸ ਤੇ ਬਾਰਡਰ ਆ ਜਾਣਾ। ਬਲੈਕ ਕਲਰ ਦੇ ਵਿੱਚ ਸੂਟ ਤੇ ਨਾਲ ਰਹਿਣਾ ਪਿਓਰ ਮਸਲੀਨ ਦਾ ਹੀ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਰਹਿਣਾ ਇਹ ਲੁੱਕ ਦੇ ਵਿੱਚ। ਬੜਾ ਪਿਆਰਾ ਸੂਟ ਹੈ। ਤੇਈ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਦੋ ਤਿੰਨ ਪੰਜ ਜ਼ੀਰੋ ਪ੍ਰਾਈਸ ਦੇ ਨਾਲ, ਤੇਈ ਸੌ ਪੰਜਾਹ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਉਂਦੇ ਆ। ਬਲੂ ਕਲਰ ਹੈ ਸੇਮ ਦੇ ਵਿੱਚ, ਸੋਹਣਾ ਜਿਹਾ ਬਲੂ ਰੰਗ ਹੈ।
ਇਹ ਲੁੱਕ ਦੇ ਵਿੱਚ ਆ ਜਾਣਾ, ਬਹੁਤ ਪਿਆਰਾ ਹੈਂਡ ਵਰਕ ਘੇਰੇ ਤੇ ਵੀ ਸਾਰਾ। ਬੈਕ ਪੱਲੇ ਤੇ ਆ ਜਾਣੀ ਇਹ ਵਾਲੀ ਪ੍ਰਿੰਟਿੰਗ ਤੇ ਬਾਜੂ ਤੇ ਬਾਰਡਰ ਆ ਜਾਣਾ ਤੇ ਤਿੰਨ ਮੀਟਰ ਦੀ ਇਹ ਬਾਜੂ ਤੇ ਬਾਰਡਰ ਆ ਜਾਣਾ ਸਾਈਡ ਤੇ, ਤੇ ਤਿੰਨ ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਰਹੂਗੀ। ਬਹੁਤ ਪਿਆਰਾ ਸੈਲਫ ਦੇ ਵਿੱਚ ਹੈ ਜੀ ਇਹ, ਬਹੁਤ ਸੋਹਣੀ ਸੈਲਫ ਹੈ ਇਹਦੇ ਵਿੱਚ ਤੇ ਨਾਲ ਰਹੂਗਾ ਪਿਓਰ ਮਸਲੀਨ ਦਾ ਹੀ ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ ਪ੍ਰਿੰਟਡ। ਇੱਥੇ ਤੇ ਤੁਸੀਂ ਦੇਖ ਸਕਦੇ ਹੋ ਇਹਦੀ ਲੁੱਕ। ਤੇਈ ਸੌ ਪੰਜਾਹ ਪ੍ਰਾਈਸ ਦੇ ਨਾਲ ਰਹਿਣਾ ਸੂਟ ਇਹ ਲੁੱਕ ਦੇ ਵਿੱਚ। ਤੇ ਨੈਕਸਟ ਆ ਗਿਆ ਇਹਦੇ ਵਿੱਚ ਬੜਾ ਸੋਹਣਾ ਮਜੰਟਾ ਜਿਹਾ ਕਲਰ ਹੈ, ਥੋੜਾ ਕਾਲਸ ਤੇ ਮਜੰਟਾ ਕਲਰ ਹੁੰਦਾ ਜਿਹੜਾ, ਉਹ ਵਾਲਾ ਰੰਗ ਹੈ ਸੂਟ ਦਾ। ਬਹੁਤ ਪਿਆਰੀ ਡਿਜ਼ਾਈਨਿੰਗ ਦੇ ਵਿੱਚ, ਵਧੀਆ ਫੰਕਸ਼ਨ ਤੇ ਵੀਅਰ ਕਰਨ ਵਾਲੇ ਸੂਟ ਹੈ। ਜੇ ਕਿਸੇ ਨੂੰ ਗਿਫਟ ਪਰਪਸ ਦੇ ਲਈ ਵੀ ਲੈਣਾ ਹੋਵੇ ਤਾਂ ਵੀ ਬੜੇ ਪਿਆਰੇ ਸੂਟ ਹੈ ਇਹ। ਸਾਰਾ ਹੈਂਡ ਵਰਕ ਦੇ ਵਿੱਚ, ਘੇਰੇ ਤੱਕ ਹੈਂਡ ਵਰਕ ਹੋਇਆ ਤੇ ਪਿਓਰ ਮਸਲੀਨ ਦਾ ਦੁਪੱਟਾ ਨਾਲ ਪ੍ਰਿੰਟਡ ਇਹ ਸੂਟ ਹੈ। ਤੇਈ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਮੋਰਪੰਖੀ ਕਲਰ, ਪੀਕੌਕ ਬਲੂ ਕਲਰ ਹੈ। ਬੜੀ ਸੋਹਣੀ ਮਸਲੀਨ ਦੇ, ਪਿਓਰ ਮਸਲੀਨ ਦੇ ਸੈਲਫ ਦੇ ਵਿੱਚ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ, ਘੇਰੇ ਤੱਕ ਬੜਾ ਪਿਆਰਾ ਵਰਕ ਹੈ ਤੇ ਪਿਓਰ ਮਸਲੀਨ ਦਾ ਦੁਪੱਟਾ ਨਾਲ ਪ੍ਰਿੰਟਡ ਇਹ ਲੁੱਕ ਦੇ ਵਿੱਚ। ਇਹ ਚਾਰ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ 'ਚ ਚਾਰ ਰੰਗ ਦਿਖਾਏ ਆ। ਤੇਈ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟਾਂ ਦਾ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬਹੁਤ ਪਿਆਰਾ। ਇਹ ਜਿਹੜੇ ਹੁਣ ਸੂਟ ਹੋਣਗੇ ਇਹਨਾਂ ਦੇ ਦੁਪੱਟਿਆਂ ਤੇ ਵੀ ਨਾਲ ਵਰਕ ਹੈ। ਪਿਓਰ ਮਸਲੀਨ ਦੇ ਵਿੱਚ ਹੀ ਰਹਿਣਗੇ ਸੂਟ ਅੱਜ ਦੇ, ਤਿੰਨ ਤਿੰਨ ਮੀਟਰਸ ਦੀ ਬਾਟਮਸ ਦੇ ਨਾਲ ਤੇ ਬਹੁਤ ਪਿਆਰੇ ਵਰਕ ਦੇ ਨਾਲ। ਦੇਖੋ ਕਿੰਨਾ ਪਿਆਰਾ ਵਰਕ ਹੈ, ਗ੍ਰੇ ਬਲੂ ਜਿਹਾ ਕਲਰ ਹੈ, ਬਹੁਤ ਪਿਆਰਾ ਵਰਕ ਹੋਇਆ ਸੂਟ ਤੇ। ਨੀਚੇ ਘੇਰੇ ਤੱਕ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਇਹ ਫਰੰਟ ਆ ਜਾਣਾ ਤੇ ਬੈਕ ਤੇ ਬਾਰਡਰ ਆ ਜਾਣਾ ਸ਼ਰਟ ਦੇ ਤੇ ਬਾਜੂ ਤੇ ਵੀ ਬਾਰਡਰ ਆ ਜਾਣਾ। ਇਹ ਬਾਜੂ ਤੇ ਆ ਜਾਣਾ ਬਾਰਡਰ। ਤਿੰਨ ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਹੈ ਤੇ ਨਾਲ ਪਿਓਰ ਮਸਲੀਨ ਦਾ ਹੀ ਦੁਪੱਟਾ ਰਹਿਣਾ।
ਤੇ ਦੁਪੱਟੇ ਤੇ ਵੀ ਵਰਕ ਹੈ ਨਾਲ। ਦੁਪੱਟੇ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਦੁਪੱਟੇ ਤੇ ਹੋਇਆ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ, ਬਹੁਤ ਸੋਹਣਾ ਹੈ, ਤੁਸੀਂ ਦੇਖ ਸਕਦੇ ਹੋ। ਦੇਖੋ, ਬਹੁਤ ਪਿਆਰਾ ਸਾਰਾ ਦੁਪੱਟੇ ਤੇ ਵੀ ਗੋਲਡਨ ਵਰਕ, ਆਰੀ ਵਰਕ ਇਹ ਦੁਪੱਟੇ ਤੇ ਵੀ ਹੋਇਆ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਅਠਾਈ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਦੋ ਅੱਠ ਪੰਜ ਜ਼ੀਰੋ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਇਹਦੇ ਵਿੱਚ ਗਾਜਰੀ ਰੰਗ ਹੈ, ਗਾਜਰੀ ਕਲਰ ਹੈ, ਪਿਆਰਾ। ਇਹ ਲੁੱਕ ਆ ਜਾਣੀ ਹੈ, ਸੇਮ ਦੇ ਵਿੱਚ ਹੈ। ਜਿਹੜੇ ਮੈਂ ਅਠਾਈ ਸੌ ਪੰਜਾਹ ਵਾਲੇ ਸੂਟ ਤੁਹਾਨੂੰ ਦਿਖਾ ਰਹੀ ਹਾਂ, ਇਹਨਾਂ ਨਾਲ ਕਰੇਪ ਦੀ ਬਾਟਮ ਹੈ ਜੀ ਨਾਲ। ਜਿਹੜੇ ਪਹਿਲਾਂ ਸੂਟ ਦਿਖਾਏ ਸੀ, ਉਹਨਾਂ ਨਾਲ ਪਿਓਰ ਮਸਲੀਨ ਦੀ ਆ, ਇਹਨਾਂ ਦੇ ਨਾਲ ਕਰੇਪ ਦੀ ਬਾਟਮ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਕਿੰਨਾ ਪਿਆਰਾ ਸੂਟ ਹੈ, ਬਹੁਤ ਪਿਆਰੇ ਵਰਕ ਦੇ ਨਾਲ, ਤੇ ਨਾਲ ਰਹੂਗਾ ਪਿਓਰ ਮਸਲੀਨ ਦਾ ਦੁਪੱਟਾ। ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਰਹਿਣਗੇ ਵਰਕ ਦੇ ਨਾਲ। ਇਹ ਲੁੱਕ ਦੇ ਵਿੱਚ ਅਠਾਈ ਸੌ ਪੰਜਾਹ ਪ੍ਰਾਈਸ ਹੈ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ, ਬੜਾ ਸੋਹਣਾ ਰੰਗ ਹੈ ਇਹ, ਫਰੋਜ਼ੀ ਗ੍ਰੀਨ ਜਿਹਾ ਰੰਗ ਹੁੰਦਾ, ਬਹੁਤ ਸੋਹਣਾ ਜਿਹਾ ਫਰੋਜ਼ੀ ਕਲਰ, ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਇਹ ਸ਼ਰਟ ਆ ਜਾਣੀ ਹੈ ਬਹੁਤ ਪਿਆਰੇ ਵਰਕ ਦੇ ਨਾਲ, ਪੂਰਾ ਹੈਵੀ ਵਰਕ ਹੋਇਆ ਸ਼ਰਟ ਤੇ, ਤੇ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਰਹੂਗੀ ਨਾਲ, ਤੇ ਪਿਓਰ ਮਸਲੀਨ ਦਾ ਦੁਪੱਟਾ ਰਹਿਣਾ ਵਰਕ ਦੇ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ। ਦੁਪੱਟੇ ਦੀ ਗ੍ਰੇਸ ਦੇਖੋ ਕਿੰਨੀ ਪਿਆਰੀ ਹੈ। ਅਠਾਈ ਸੌ ਪੰਜਾਹ ਪ੍ਰਾਈਸ ਹੈ ਜੀ। ਇਹ ਤਿੰਨ ਸੂਟ ਮੈਂ ਤੁਹਾਨੂੰ ਦਿਖਾਏ ਆ ਦੋ ਅੱਠ ਪੰਜ ਜ਼ੀਰੋ ਪ੍ਰਾਈਸ ਦੇ ਨਾਲ। ਹਾਂਜੀ, ਇਹਨਾਂ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.